ਆ ਗਿਆ ਇਹ ਉਹੀ ਬਿੱਲੋ ਟਾਈਮ, ਗਾਣਾ ਨਹੀਂ ਚੱਲਦਾ ਹੁੰਦਾ, ਉਹੀ ਗੱਲ ਹੋ ਗਈ। ਪੰਚਾਇਤਾਂ ਪੰਜਾਬ ਵਿੱਚ ਭੰਗ ਹੋ ਚੁੱਕੀਆਂ। ਤੁਸੀਂ ਸਾਰਿਆਂ ਨੇ ਖਬਰਾਂ ਖੁਬਰਾਂ ਸੁਣ ਹੀ ਲਈਆਂ ਹੋਣਗੀਆਂ, ਚਲੋ ਆਪਾਂ ਤੁਹਾਡਾ ਟਾਈਮ ਨਹੀਂ ਖਰਾਬ ਕਰਦੇ। ਨੋਟੀਫਿਕੇਸ਼ਨ ਜਾਰੀ ਹੋ ਗਏ ਆ, ਪ੍ਰਬੰਧਕ ਲੱਗ ਜਾ ਰਹੇ ਆ ਪੰਜਾਬ 'ਚ ਸਾਰੇ ਜਿੰਨੇ ਵੀ ਪੰਚਾਇਤਾਂ ਦੇ ਹਨਾ ਹੈਗੇ ਆ। ਮਹੀਨੇ ਡੇਢ ਮਹੀਨੇ ਤੱਕ ਵੋਟਾਂ ਪੈ ਜਾਣੀਆਂ, ਨਵੇਂ ਸਰਪੰਚ ਇਲੈਕਟ ਹੋਣੇ ਆ ਸਾਰੇ ਪੰਜਾਬ 'ਚ। ਜਿਹੜੇ ਮਤਲਬ ਵੀ ਇੱਕ ਇੱਕ ਪਿੰਡ 'ਚ ਦੋ ਦੋ ਤਿੰਨ ਤਿੰਨ ਪੰਚਾਇਤਾਂ ਸੀ, ਉਹਨਾਂ ਨੂੰ ਮਰਜ ਕਰਕੇ ਇੱਕ ਹੀ ਪੰਚਾਇਤ ਬਣਨੀ ਆ। ਤੇ ਉਹ ਨਿੱਕੀਆਂ ਨਿੱਕੀਆਂ ਜਾਣਕਾਰੀਆਂ ਤੁਹਾਡੇ ਸਾਰਿਆਂ ਕੋਲ ਹੈਗੀਆਂ ਹੀ ਆ। ਮੈਂ ਕਹਿੰਦਾ ਵੀ ਹਰ ਆਪਾਂ ਨਾ ਕਿਤਾਬਾਂ 'ਚ ਪੜ੍ਹਦੇ ਹਾਂ, ਕਈ ਥਾਵਾਂ 'ਤੇ ਤੁਸੀਂ ਸੁਣਿਆ ਹੋਊਗਾ ਵੀ ਹਰ ਇੱਕ ਬੰਦਾ ਕਹਿ ਦਿੰਦਾ ਵੀ ਨੌਜਵਾਨਾਂ ਨੂੰ ਬਈ ਰਾਜਨੀਤੀ 'ਚ ਆਉਣਾ ਚਾਹੀਦਾ, ਫੇਰ ਹੀ ਆਪਣਾ ਕੁਛ ਬਣਨਾ, ਕਿਉਂਕਿ ਨੌਜਵਾਨ ਆ ਜਿਹੜੇ ਜਦੋਂ ਕਹਿੰਦੇ ਵੀ ਨਿਸ਼ਚਾ ਕਰ ਲੈਣ ਨਾ ਤੇ ਉਹ ਕੁਛ ਨਾ ਕੁਛ ਕਰ ਹੀ ਦਿੰਦੇ ਆ, ਬਾਹਲਾ ਸੋਚ ਸਾਚਦੇ ਨਹੀਂ। ਤੇ ਜਿਹੜੇ ਚਾਲੀ ਸਾਲ ਵਾਲੇ ਹੁੰਦੇ ਜਾਂ ਚਾਲੀ ਸਾਲ ਤੋਂ ਪਲੱਸ ਵਾਲੇ ਹੋ ਜਾਂਦੇ ਆ, ਉਹ ਨਾ ਉਹਨਾਂ ਦੇ ਜਦੋਂ ਕੋਈ ਕੋਈ ਗੱਲ ਸੋਚਦੇ ਆ ਵੀ ਉਹ ਫਿਰ ਐਂ ਢੇੜ ਪਹੁੰਚ ਲੱਗ ਜਾਂਦੇ ਆ, ਐਂ ਕਰਾਂਗੇ ਤਾਂ ਐਂ ਨਾ ਹੋ ਜੇ, ਐਂ ਕਰਾਂਗੇ ਤਾਂ ਐਂ ਨਾ ਹੋ ਜੇ। ਵੀ ਜੇ ਕਹਿੰਦੇ ਵੀ ਵਿਕਾਸ ਦੀ ਗਤੀ ਤੇਜ਼ ਕਰਨੀ ਆ ਤਾਂ ਨੌਜਵਾਨਾਂ ਨੂੰ ਮੌਕਾ ਮਿਲਣਾ ਚਾਹੀਦਾ। ਤੇ ਜ- ਇਹ ਨਾ ਵੀ ਕਹਿ ਦਿੰਦੇ ਆ ਵੀ ਨੌਜਵਾਨ ਵਧੀਆ ਕਰਨਗੇ, ਨੌਜਵਾਨਾਂ ਨੂੰ ਮੌਕਾ ਮਿਲਣਾ ਚਾਹੀਦਾ, ਨੌਜਵਾਨਾਂ ਨੂੰ ਰਾਜਨੀਤੀ 'ਚ ਆਉਣਾ ਚਾਹੀਦਾ, ਹਰ ਇੱਕ ਬੰਦਾ ਕਹੀ ਜਾਂਦਾ। ਕਿਤੇ ਕੋਸ਼ਿਸ਼ ਵੀ ਕਰਿਆ ਕਰੋ, ਕਿਸੇ ਨੂੰ ਪ੍ਰੇਰਨਾ ਵੀ ਦਿਓ, ਕਿਸੇ ਨੌਜਵਾਨ ਨੂੰ ਆਪਦੇ ਨੇੜੇ ਤੇੜੇ ਆਂਢ ਗੁਆਂਢ 'ਚ, ਗਲੀ ਮੁਹੱਲੇ 'ਚ, ਆਪਦੇ ਪਿੰਡ 'ਚ, ਆਪਦੇ ਸ਼ਹਿਰ 'ਚ, ਆਪਦੇ ਪੰਜਾਬ 'ਚ, ਆਪਦੀ ਰਿਸ਼ਤੇਦਾਰੀ 'ਚ ਜਿਹੜਾ ਵੀ ਤੁਹਾਨੂੰ ਨੌਜਵਾਨ ਲੱਗਦਾ ਵੀ ਇਹ ਸਹੀ ਸੋਚ ਵਾਲਾ, ਕਿਤਾਬਾਂ ਕਤੂਬਾਂ ਪੜ੍ਹਨ ਦਾ ਸ਼ੌਂਕ ਰੱਖਦਾ, ਗਿਆਨਵਾਨ ਆ, ਵੀ ਪੰਜਾਬ ਨੂੰ ਖੁਸ਼ਹਾਲ ਦੇਖਣਾ ਚਾਹੁੰਦਾ, ਉਹਨੂੰ ਰਾਜਨੀਤੀ ਲਈ ਪ੍ਰੇਰਨਾ ਦਿਓ। ਕਹੋ ਵੀ ਭਾਈ ਵੀ ਹੁਣ ਤੇਰੇ ਵਰਗਾ ਸਾਨੂੰ ਚਾਹੀਦਾ ਸਰਪੰਚ, ਸਾਰਾ ਪਿੰਡ ਤੇਰੇ ਮਗਰ ਆ, ਹੋ ਜਾ ਖੜਾ, ਨਹੀਂ ਲੱਗਣ ਦਿੰਦੇ ਤੇਰੇ ਪੈਸੇ। ਜਿਵੇਂ ਕਿ ਆਪਣਾ ਚੱਲਦਾ ਆ ਰਿਹਾ ਪਿਛਲੀਆਂ ਰਵਾਇਤੀ ਪਾਰਟੀਆਂ 'ਚ, ਜਾਂ ਆਪਾਂ ਕਹਿ ਲਈਏ ਆਪਣਾ ਇਤਿਹਾਸ ਦੇਖੀਏ ਤਾਂ ਹੁਣ ਤੱਕ ਕੀ ਹੁੰਦਾ ਵੀ ਵੋਟਾਂ ਦੇ ਮੁੱਲ ਪੈਂਦੇ ਆ ਦੋ ਦੋ ਤਿੰਨ ਤਿੰਨ ਹਜ਼ਾਰ, ਕਰੋੜ ਕਰੋੜ ਦੀ ਸਰਪੰਚੀ ਜਾ ਵੜਦੀ ਆ। ਵੀ ਉਹ ਚੀਜ਼ਾਂ ਅਗਲੇ ਨੂੰ ਕਹੋ ਤੁਸੀਂ ਵੀ ਭਾਈ ਸਾਨੂੰ ਪੜ੍ਹਿਆ ਲਿਖਿਆ ਸਰਪੰਚ ਚਾਹੀਦਾ, ਵੀ ਬਾਅਦ 'ਚ ਸਾਨੂੰ ਆਰ ਟੀ ਆਈਆਂ ਪਾ ਪਾ, ਰਿਕਾਰਡ ਕਢਾ ਕਢਾ ਤੇ ਬਾਅਦ 'ਚ ਕਚਹਿਰੀਆਂ 'ਚ ਨਾ ਅਗਲੇ ਨਾਲ ਉਲਝਣਾ ਪਵੇ, ਵੀ ਅਗਲਾ ਉਹੀ ਇਮਾਨਦਾਰ ਹੋਵੇ।
ਵੀ ਇਮਾਨਦਾਰ ਸਰਪੰਚ ਚੁਣ ਲਓ, ਉਹਨੂੰ ਜਿਹੜਾ ਤੁਹਾਨੂੰ ਯੋਗ ਬੰਦਾ ਲੱਗਦਾ, ਪੜ੍ਹਿਆ ਲਿਖਿਆ ਹੋਵੇ, ਹੈਂ, ਚੰਗਾ ਵਧੀਆ ਪਿੰਡ ਦੇ ਲਈ ਕੰਮ ਕਰੇ ਅਗਲਾ। ਜਿਵੇਂ ਹਰ ਇੱਕ ਬੰਦਾ ਕਹਿ ਦਿੰਦਾ ਵੀ ਸਾਡਾ ਨਾ ਪਿੰਡ ਕੈਲਗਰੀ ਵਰਗਾ ਹੋਵੇ, ਅਤੇ ਕੈਲਗਰੀ ਬਣਾਉਣਾ ਕਿਹਨੇ ਆ? ਨੌਜਵਾਨਾਂ ਨੇ। ਅਤੇ ਤੁਸੀਂ ਹੁਣ ਤੁਹਾਡੇ ਕੋਲ ਮੌਕਾ ਆਪਦੇ ਪਿੰਡ 'ਚ ਜਿਹੜੇ ਤੁਹਾਡੇ ਪਿੰਡ 'ਚ ਸੂਝਵਾਨ ਨੌ ਨੌਜਵਾਨ ਆ, ਉਹਨਾਂ ਨੂੰ ਹੌਸਲਾ ਦਿਓ ਵੀ ਬਈ ਅਸੀਂ ਤੁਹਾਡੇ ਪੈਸੇ ਨਹੀਂ ਲੱਗਣ ਦਿੰਦੇ, ਆ ਜਾਓ ਰਾਜਨੀਤੀ 'ਚ। ਇੱਕ ਗੱਲ ਹੋਰ ਫਾਇਦੇ ਦੀ ਦੱਸਦਾ, ਜੇ ਤੁਸੀਂ ਕੋਈ ਨੌਜਵਾਨ ਜਾਂ ਕਿਸੇ ਨੌਜਵਾਨ ਲੇਡੀ ਨੂੰ ਸਰਪੰਚ ਬਣਾਉਣ 'ਚ ਕਾਮਯਾਬ ਹੋ ਗਏ, ਠੀਕ ਹੈ ਦੋਸਤੋ, ਅਤੇ ਬਣਾ ਵੀ ਉਹਨੂੰ ਫ੍ਰੀ ਦਿੱਤਾ, ਉਹਦੇ ਪੈਸੇ ਨਾ ਲਵਾਏ ਤੁਸੀਂ, ਜਿਵੇਂ ਕਿ ਤੁਸੀਂ ਅੱਜ ਕੱਲ੍ਹ ਚੱਲ ਪਹਿਲਾਂ ਕਰਦੇ ਹੁੰਦੇ ਸੀ, ਅੱਜ ਕੱਲ੍ਹ ਤਾਂ ਨਹੀਂ ਕਹਿੰਦੇ, ਅਤੇ ਉਹ ਬੰਦਾ ਇੱਕ ਤਾਂ ਤੁਹਾਡੇ ਫ੍ਰੀ ਕੰਮ ਕਰਿਆ ਕਰੂ। ਜਿਹੜੀਆਂ ਤੁਸੀਂ ਤੀਜੇ ਦਿਨ ਕਿਤੇ ਨਾ ਕਿਤੇ ਵੀ ਹੈ ਨਾ ਆਪਣੇ ਪਰਿਵਾਰਕ ਮਸਲਿਆਂ 'ਚ ਜਾਂ ਰੌਲਿਆਂ 'ਚ ਜਾਂ ਵਿਆਹਾਂ 'ਤੇ ਸ਼ਾਦੀਆਂ 'ਤੇ ਜਿਹੜੇ ਬੰਦੇ ਨੂੰ ਲੈ ਕੇ ਜਾਂਦੇ ਤੁਸੀਂ ਸਰਪੰਚ ਨੂੰ ਲੈ ਕੇ ਜਾਣਾ ਹੁੰਦਾ ਆਪਾਂ ਸਾਰਿਆਂ ਨੇ, ਇੱਕ ਤਾਂ ਬੰਦਾ ਫ੍ਰੀ ਜਾਂਦਾ ਤੁਹਾਡੇ ਨਾਲ ਕਿਉਂਕਿ ਤੁਸੀਂ ਉਹਦੇ ਪੈਸੇ ਨਹੀਂ ਲਵਾਏ ਹੁੰਦੇ। ਇੱਕ ਬੰਦਾ ਤੁਹਾਨੂੰ ਜਵਾਬ ਨਹੀਂ ਦੇ ਸਕਦਾ ਕਿਸੇ ਕੰਮ ਨੂੰ, ਕਿਉਂਕਿ ਜਿਹੜੇ ਜੇ ਬੰਦੇ 'ਤੇ ਤੁਸੀਂ ਪੈਸੇ ਲਵਾਏ ਹੁੰਦੇ ਆ, ਉਹ ਤਾਂ ਅਗਲਾ ਮੂਹਰੋਂ ਕਹਿ ਦਿੰਦਾ ਵੀ ਬਈ ਮੈਂ ਤਾਂ ਕਰੋੜ 'ਚ ਸਰਪੰਚੀ ਲਈ ਆ, ਆਪਾਂ ਨਹੀਂ, ਆਪਾਂ ਤਾਂ ਦੁਪਹਿਰੇ ਹੀ ਉੱਠਾਂਗੇ, ਅਜੇ ਤਾਂ ਮੇਰੇ ਸੌਣ ਦਾ ਟਾਈਮ ਆ। ਅਤੇ ਉਦੋਂ ਨੂੰ ਤੁਹਾਡੀ ਸਮੱਸਿਆ ਹੋਰ ਵੱਡੀ ਹੋ ਸਕਦੀ ਆ। ਵੀ ਜੇ ਤੁਸੀਂ ਕਹਿੰਦੇ ਹੋ ਵੀ ਫ੍ਰੀ 'ਚ ਕੰਮ ਲਈਏ ਸਰਪੰਚ ਤੋਂ, ਤਾਂ ਆਪ ਵੀ ਉਹਨੂੰ ਸਰਪੀ ਫ੍ਰੀ 'ਚ ਬਣਾਓ ਸਰਪੰਚ, ਦੀਵਾਨੀ ਨਾ ਲੱਗਣ ਦਿਓ ਅਗਲੇ ਦੀ, ਠੀਕ ਆ। ਇੱਕ ਪੰਜਾਬ ਸਰਕਾਰ ਵੱਲੋਂ ਜਿਹੜੀ ਉਹ ਯੋਜਨਾ ਵੀ ਪੰਜ ਲੱਖ ਰੁਪਈਆ ਜੇ ਸਰਬਸੰਮਤੀ ਹੁੰਦੀ ਆ, ਉਹ ਵੀ ਲੈ ਲਓ ਯਾਰ, ਜੇ ਲਈ ਜਾਂਦੀ ਆ ਤਾਂ ਸਰਬਸੰਮਤੀ ਕਰ ਲਓ, ਠੀਕ ਆ। ਅਤੇ ਇੱਕ ਨਾ ਹੋਰ ਗੱਲ ਦੱਸਦਾ ਵੀ ਜੇ ਨੌਜਵਾਨ ਨੂੰ ਤੁਸੀਂ ਸਰਪੰਚ ਬਣਾ ਲਿਆ ਆਪਦੇ ਪਿੰਡ ਦਾ ਕਿਸੇ ਨੂੰ ਵੀ, ਤਾਂ ਹੋ ਸਕਦਾ ਵੀ ਉਹਦੀ ਜਿਵੇਂ ਨੌਜਵਾਨੀ 'ਚ ਚੜ੍ਹਦੀ ਉਮਰ 'ਚ ਤੀਹ ਸਾਲ ਦਾ ਜਾਂ ਪੱਚੀ ਸਾਲ ਦਾ ਅਗਲਾ ਸਰਪੰਚ ਬਣ ਜੇ, ਚਾਲੀ ਸਾਲ ਦਾ ਐਮ ਐਲ ਏ ਵੀ ਬਣ ਸਕਦਾ, ਪੈਂਤੀ ਦਾ ਬਣ ਸਕਦਾ, ਐਮ ਪੀ ਵੀ ਬਣ ਸਕਦਾ। ਸੱਠ ਸਾਲ ਦੀ ਉਮਰ 'ਚ ਜਾ ਕੇ ਕਰਦਾ ਕਰਦਾ ਤਰੱਕੀ ਕਰਦਾ ਹੀ ਹੈ ਬੰਦਾ ਯਾਰ, ਜਦੋਂ ਕਿਸੇ ਪੌੜੀ 'ਤੇ ਪੈਰ ਹੀ ਟਿਕ ਜੇ ਅਗਲੇ ਦਾ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਐਂ ਬਣੇ ਆ। ਵੀਰੋ, ਜਾਤੀ, ਬਰਾਦਰੀ, ਧਰਮ, ਭਾਸ਼ਾ ਦੇ ਆਧਾਰ 'ਤੇ ਵੋਟਾਂ ਨਾ ਪਾਓ। ਬੇਰੁਜ਼ਗਾਰੀ, ਅਨਪੜ੍ਹਤਾ, ਸਿਹਤ, ਸਿੱਖਿਆ ਤੇ ਜਿਹੜਾ ਮੰਨ ਲਓ ਆਪਣੇ ਰੋਟੀ, ਕੱਪੜਾ ਔਰ ਮਕਾਨ, ਪਾਣੀ, ਬਿਜਲੀ, ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਜਿਹੜਾ ਤੁਹਾਨੂੰ ਲੱਗਦਾ ਵੀ ਇਹ ਬੰਦਾ ਹੱਲ ਕਰ ਦੂ, ਉਹਨੂੰ ਵੋਟ ਪਾਓ। ਮੁੱਦਿਆਂ 'ਤੇ ਰਾਜਨੀਤੀ ਕਰੋ, ਠੀਕ ਹੈ ਜੀ। ਯੋਗ ਬੰਦੇ ਨੂੰ ਅੱਗੇ ਲਿਆਓ। ਉਹ ਬੰਦਾ ਆਉਣ ਵਾਲੇ ਸਮੇਂ 'ਚ ਜੇ ਵੱਡੀ ਕੁਰਸੀ 'ਤੇ ਜਾਊਗਾ, ਇੱਕ ਤਾਂ ਤੁਹਾਡੇ ਪਿੰਡ ਦਾ ਨਾਮ ਰੋਸ਼ਨ ਹੋ ਜਾਊਗਾ। ਨੌਜਵਾਨ ਜੇ ਤੁਸੀਂ ਸਰਪੰਚ ਚੁਣ ਲਿਆ, ਕੱਲ੍ਹ ਨੂੰ ਐਮ ਐਲ ਏ, ਐਮ ਪੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਬਣ ਕੇ ਕੁਛ ਨਾ ਕੁਛ ਤਾਂ ਬਣਦਾ ਹੀ ਅਗਲਾ, ਜਦੋਂ ਪੌੜੀ 'ਤੇ ਪੈਰ ਟਿਕ ਜੇ। ਨਾਲੇ ਤਾਂ ਤੁਹਾਡੇ ਪਿੰਡ ਦਾ ਕੰਮ ਹੋਊਗਾ ਅਤੇ ਨਾਲੇ ਜੇ ਬੰਦਾ ਕਿਸੇ ਵੱਡੀ ਕੁਰਸੀ 'ਤੇ ਬਹਿੰਦਾ ਅਤੇ ਕੱਲ੍ਹ ਨੂੰ ਤੁਹਾਡੇ ਸਾਰਾ ਪਿੰਡ ਹੀ ਲੀਡਰਾਂ ਦਾ ਪਿੰਡ ਹੀ ਵੱਜਣ ਲੱਗ ਪੈਂਦਾ ਹੁੰਦਾ। ਅਤੇ ਫੈਸਲਾ ਤੁਹਾਡੇ ਹੱਥ ਆ। ਜੇ ਗੱਲ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ, ਮਿਲਦੇ ਹਾਂ ਫਿਰ ਕਿਸੇ ਹੋਰ ਟੋਪਿਕ 'ਤੇ ਕਿਸੇ ਹੋਰ ਦਿਨ।